ਬੱਚਾ ਨਾਸਮਝ ਹੁੰਦਾ ਹਨਾ ਜੀ, ਉਹਨੂੰ ਕੋਈ ਮੱਤ ਨਹੀਂ, ਕਈ ਵਾਰੀ ਬੰਦਾ ਵੈਸੇ ਹੀ ਕਿਸੇ ਦੇ ਪਿੱਛੇ ਲੱਗ ਜਾਂਦਾ, ਕਈ ਵਾਰੀ ਜੋਸ਼ 'ਚ। ਅਸੀਂ ਨਾਬਾਲਗ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਤੁਹਾਨੂੰ ਦੱਸਣਾ ਜ਼ਰੂਰੀ ਹੈ ਕਿ ਨਾਬਾਲਗ ਹੈ ਜਿਹੜਾ 18 ਸਾਲ ਤੋਂ ਘੱਟ ਹੈ, ਉਹਦੇ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਬੱਚਿਆਂ ਤੇ ਕੋਈ ਕਾਰਵਾਈ ਨਹੀਂ ਹੈਗੀ। ਜਿਹੜਾ ਸਿਆਣਾ ਵਾ, ਜਿਹੜਾ ਸਿਆਣਾ ਹੋਣ ਦੇ ਬਾਵਜੂਦ ਵੀ ਇਹੋ ਜਿਹਾ ਕੰਮ ਕਰਦਾ ਪਿਆ, ਉਹਦੇ ਤੇ ਕਾਰਵਾਈ ਹੋਈ। ਤੇ ਬੱਚਿਆਂ ਤੇ ਕੋਈ ਨਹੀਂ, 18 ਸਾਲ ਤੋਂ ਘੱਟ ਵਾਲੇ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ। ਉਹਨੂੰ ਤੁਸੀਂ ਸਮਝਾਓ, ਤੁਹਾਡੇ ਕੋਲ ਹੁਣ ਘਰੇ ਆ ਚਾਹਣਗੇ ਕਿ ਭਾਈ ਇਹ
ਸ਼ਿਕਾਇਤ ਨਹੀਂ ਕੀਤੀ ਕਿਸੇ ਨੇ। ਇਹ ਤਾਂ ਐਵੇਂ ਇਹਨੇ ਮੁੱਦਾ ਬਣਾ ਲਿਆ। ਕੋਈ ਪਾਣੀ ਪੂਣੀ ਦਾ ਰੌਲਾ ਨਹੀਂ, ਕੋਈ ਜਾਤੀ ਦਾ ਰੌਲਾ ਨਹੀਂ। ਇਹ ਤਾਂ ਐਵੇਂ ਆਪ ਹੀ ਬਾਹਲਾ ਫੁਕਰਾ ਜਿਹਾ ਬਣਿਆ ਫਿਰਦਾ ਜੀ, ਜਿਆਦੇ ਭਰੋਸਾ ਸੀਗਾ। ਕੋਈ ਗੱਲ ਨਹੀਂ, ਬਾਤ ਨਹੀਂ। ਜੇ ਕੋਈ ਗੱਲ ਸੀ ਇੱਥੇ ਥਾਣੇ ਦਰਖਾਸਤ ਦਿੰਦਾ ਜੀ, ਇਹ ਐਸਐਸਪੀ ਕੋਲੇ ਜਾਂਦਾ, ਡੀਸੀ ਕੋਲੇ ਜਾਂਦਾ। ਇੱਥੇ ਧਰਨਾ ਤਾਂ ਨਹੀਂ ਲਾਉਣਾ ਜੀ, ਪੰਚਾਇਤ ਧਰਨੇ ਲਾਉਂਦੀ ਹੁੰਦੀ ਹੈ? ਕਿਤੇ ਪੰਚਾਇਤ ਨੇ ਧਰਨਾ ਲਾਇਆ ਦੱਸੋ ਕਿਤੇ ਹਿੰਦੁਸਤਾਨ 'ਚ? ਠੀਕ ਹੈ ਜੀ ਬਾਬੂ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਕੀ ਲੱਗਦਾ ਤੁਹਾਨੂੰ ਉਹਦੇ ਚ ਕੀ ਸੱਚਾਈ ਹੈ ਜੀ?
ਜੀ, ਅਸੀਂ ਤਾਂ ਬਾਹਰ ਬਾਹਰ ਰਹਿਣੇ ਹੈਗੇ।
ਠੀਕ ਹੈ।
ਦਾਣਾ ਮੰਡੀ 'ਚ।
ਠੀਕ ਹੈ।
ਸਾਨੂੰ ਤਾਂ ਕੋਈ ਪਤਾ ਨਹੀਂ ਜੀ ਇੱਥੇ ਦਾ ਕੀ ਰੌਲਾ ਹੋਇਆ। ਹਾਂ। ਹਾਂਜੀ, ਸਾਡਾ ਜੀ ਪਾਣੀ ਦਾ ਰੌਲਾ ਇਕੱਲਾ। ਹਾਂ। ਵੀ ਅਸੀਂ ਕਿਹਾ ਪਾਣੀ ਸਾਨੂੰ ਪਾ ਲੈਣ ਤੇ ਕਹਿੰਦਾ ਮੈਂ ਪਾਣੀ ਪਾਉਣ ਨਹੀਂ ਦਿੰਦਾ ਗਾ।
ਤੁਹਾਨੂੰ ਵੀ ਨਹੀਂ ਪਾਉਣ ਦਿੰਦਾ?
ਨਾ, ਸਾਡਾ ਪਾਣੀ ਜੀ ਕਿਸੇ ਘਰ ਨਹੀਂ ਪੈਣ ਦਿੰਦਾ ਗਾ। ਆਹ ਚਾਚਾ ਜੀ ਨੇ ਕਿਹਾ ਜੀ ਵੀ ਪਾਣੀ ਪੈ ਲੈਣ ਦੇ ਆਪਣੇ, ਕਹਿੰਦਾ ਮੈਂ ਪਾਣੀ ਪਾਉਣ ਨਹੀਂ ਦੇਣਾ ਗਾ ਬਸ।
ਪਾਣੀ ਤੋਂ ਮਸਲਾ ਇੰਨਾ ਵੱਧ ਗਿਆ।
ਹਾਂਜੀ, ਇਹ ਪਾਣੀ ਪਿੱਛੇ ਜੀ ਇਹ ਧਰਨਾ ਲਾ ਲਿਆ ਇਹਨੇ। ਇਹ ਤੋਂ ਪਹਿਲਾਂ ਜੀ ਕੋਈ ਧਰਨਾ ਨਹੀਂ ਸੀ ਦੇਖੇ।
ਤੁਹਾਡੀ ਕੀ ਰਿਸ਼ਤੇਦਾਰੀ ਉਹਦੇ ਨਾਲ?
ਮੇਰੇ ਦੇਵਰ ਦਾ ਮੁੰਡਾ ਜੀ।
ਠੀਕ ਹੈ, ਤੁਹਾਡਾ, ਠੀਕ ਹੈ।
ਹਾਂ।
ਕੀ ਨਾਂ ਕੀ ਹੈ ਮਾਤਾ ਜੀ ਤੁਹਾਡਾ?
ਅੰਗਰੇਜ਼ ਕੌਰ ਜੀ।
ਠੀਕ ਹੈ।
ਨਾ ਹੀ ਕੋਈ ਜਾਤੀਵਾਦ ਦਾ ਸਾਡੇ ਪਾਣੀ ਦਾ ਰੌਲਾ, ਖਾਲੀ ਦਾ। ਇਹ ਇੱਕ ਥਾਂ ਤੋਂ ਗਾਇਬ ਬੰਦ ਹੋ ਗਿਆ। ਅਸੀਂ ਅੱਗੇ ਪਾਉਂਦੇ ਸੀ, ਇਹਨੇ ਪਾਉਣ ਨਹੀਂ ਦਿੱਤਾ, ਧੱਕਾ ਕਰਿਆ। ਠੀਕ ਹੈ, ਇਹ ਉੱਥੇ ਵੀ ਲੜਿਆ ਚਾਚਾ ਨਾਲ ਤੇ ਫਿਰ ਇਹ ਘਰੇ ਜਾ ਵੜੇ ਕੱਲ੍ਹ ਇਹਨਾਂ ਦੇ, ਉੱਥੇ ਵੀ ਦੰਗਾ ਫਸਾਦ ਇਹਨੇ ਕਰਿਆ। ਉੱਥੇ ਫਿਰ ਮੀਡੀਆ ਨੂੰ ਪਤਾ ਹੀ ਹੈ ਸਾਰਾ ਕੁਝ ਹੋਇਆ ਜਿਹੜਾ ਜੀ।
ਨਾਲੀ ਦਾ ਪੂਰਾ ਮਾਮਲਾ ਕੀ ਹੈ ਜੀ? ਬੜੇ ਲੋਕਾਂ ਨੂੰ ਨਾਲੀ ਨਾਲੀ ਤਾਂ ਗੱਲ ਉੱਡ ਰਹੀ ਹੈ, ਪਰ ਨਾਲੀ ਦਾ ਮਸਲਾ ਕੀ ਹੈ?
ਸਾਡਾ 25 ਸਾਲ ਤੋਂ ਪਾਣੀ ਉੱਥੇ ਹੀ ਪੈ ਰਿਹਾ ਬਾਈ।
ਪਾਈਪਾਂ 'ਚ।
ਪਾਈਪਾਂ 'ਚ।
ਪਾਈਪਾਂ 'ਚ।
ਹਾਂਜੀ।
ਉਹ ਪਾਈਪਾਂ ਕਾਹਦੀਆਂ?
ਪਾਈਪਾਂ ਉਹ ਬਈ ਸਰਕਾਰੀ ਪਈਆਂ ਵੀਆਂ, ਛੱਪੜ 'ਚ ਆਉਂਦੀਆਂ ਤੇ ਪਾਣੀ ਗੰਦੇ ਦਾ ਹੀ ਨਿਕਾਸ ਆ ਉਹਦੇ 'ਚ।
ਪਾਣੀ ਤਾਂ ਪਹਿਲਾਂ ਤੋਂ ਉਧਰ ਹੀ ਲੰਘਦਾ ਜੀ।
ਹਾਂ, ਗੰਦਾ।
ਕਿੰਨੇ ਕਿੰਨੇ ਘਰਾਂ ਦਾ ਲੰਘਦਾ?
ਸਾਡਾ, ਅਸੀਂ ਹੋਵਾਂਗੇ ਜੀ ਤਿੰਨ ਤਿੰਨ ਛੇ, 15-20 ਘਰ ਆ ਜੀ।
15-20 ਘਰ। ਉਹਨਾਂ ਦੇ ਵਿੱਚੋਂ ਜਿਹੜੇ ਆ, ਜੇ ਕਹਿ ਲਈਏ ਜ਼ਿਮੀਂਦਾਰਾਂ ਦੇ ਘਰ ਕਿੰਨੇ ਆ ਤੇ ਐਸਸੀ ਪਰਿਵਾਰਾਂ ਦੇ ਘਰ ਕਿੰਨੇ ਆ?
ਤਿੰਨ, ਪੰਜ ਅਸੀਂ ਆ ਜੀ ਮਜ਼੍ਹਬੀ ਸਿੱਖ।
ਹਾਂ।
ਤੇ ਤਿੰਨ ਜ਼ਿਮੀਂਦਾਰ ਆ ਜੀ।
ਤਿੰਨ ਜ਼ਿਮੀਂਦਾਰ।
ਹਾਂ, ਅੱਧੇ ਕਨੇ ਤਾਂ ਪਾਈ ਬੈਠੇ ਆ ਜੀ ਮੂਹਰ ਦੀ, ਤੇ ਸਾਡਾ ਪਾਣੀ ਬੰਦ ਕਰਤਾ ਜੀ।
ਠੀਕ ਹੈ।
ਥੋੜੇ ਘਰਾਂ ਦਾ, ਛੇ ਸੱਤ ਘਰਾਂ ਦਾ ਪਾਣੀ ਬੰਦ ਕਰਤਾ।
ਉਹਦਾ ਪਾਣੀ ਵੀ ਉੱਥੇ ਹੀ ਪੈਂਦਾ।
ਹਾਂ, ਉਹਦਾ ਪਾਣੀ ਵੀ ਉੱਥੇ ਪੈਂਦਾ, ਉਹ ਪਾਈਪ 'ਚ
ਪਹਿਲਾਂ ਤੋਂ ਪੁਰਾਣੇ ਪਾਣੀ ਪੈਂਦੇ ਆ ਇਹ।
ਤੇ ਬਸ ਉਹ ਸਾਡਾ ਕੋਈ ਰੰਜਿਸ਼ ਕਰਕੇ
ਇਹਨਾਂ ਦਾ ਬਸ ਆਪਦੀ ਘਰ ਦਾ ਮਸਲਾ ਕਰਕੇ।
ਹੁਣ ਦਿੱਕਤ ਕੀ ਆਈ ਫਿਰ, ਕਿਉਂ ਇਹ ਮਸਲਾ ਇੰਨਾ ਵਧਿਆ?
ਉਹ ਬਾਈ ਜੀ, ਸਾਡੇ ਤੇ ਨਾ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਸਾਡੇ ਤੇ ਪਰਚਾ ਪਾਉਂਦਾ ਸੀਗਾ ਨਜਾਇਜ਼।
ਪਹਿਲਾਂ ਤੋਂ ਪਰਚੇ ਪਵਾਈ ਜਾਂਦਾ ਇਹਨਾਂ ਦੇ ਪਹਿਲਾਂ ਹੀ।
ਤੁਹਾਨੂੰ ਪਤਾ ਹੀ ਹੋਊਗਾ। ਹਾਂ, ਤੇ ਨਜਾਇਜ਼ ਪਰਚਾ ਪਾਉਂਦਾ ਸੀ ਜਵਾਕਾਂ ਤੇ, ਮੇਰਾ ਤੇ ਪੜ੍ਹਾਈ ਖਰਾਬ ਕਰਤੀ ਮੇਰੇ ਬੱਚਿਆਂ ਦੀ ਤਾਂ ਉਹਨੇ।
ਪੜ੍ਹੇ ਲਿਖੇ ਬੱਚੇ ਆ ਜਿਨ੍ਹਾਂ ਤੇ ਬਲਾਤਕਾਰ
ਬੀਏ ਐਮਏ ਕਰੇ ਸੀ ਜਵਾਕਾਂ ਦਾ, ਮੈਂ ਟਿਊਸ਼ਨਾਂ ਦੇ ਦੇ ਮਸਾਂ ਪੜ੍ਹਾਏ ਆ। ਉਹ ਬੰਦੇ ਨੇ ਮੈਨੂੰ ਬਹੁਤ ਜਲੀਲ ਕਰ ਚੁੱਕਿਆ, ਠੀਕ ਆ। ਉਹ ਬੰਦੇ ਦਾ ਕਸੂਰ ਆ, ਹੋਰ ਕਿਸੇ ਦਾ ਕਸੂਰ ਨਹੀਂ। ਉਹਨੇ ਐਵੇਂ ਵਿਹੜੇ, ਸਾਡੇ ਭਾਈਚਾਰੇ ਨੂੰ, ਸਾਡੇ ਭਾਈਚਾਰੇ ਦਾ ਉਹਨੇ ਖਰਾਬ ਕਰਿਆ, ਕਿਸੇ ਦਾ ਕਸੂਰ ਨਹੀਂ ਹੋਰ, ਉਹ ਬੰਦੇ ਦਾ ਇਕੱਲੇ ਦਾ ਜ਼ਿਆਦਾਤਰ ਕਸੂਰ।
ਪਿੰਡ 'ਚ ਸਾਡੇ 'ਚ ਭਾਈ ਕੋਈ ਸਾਡਾ ਜਾਤੀ ਜੁਤੀ ਦਾ
ਹਾਂ, ਜਾਤੀ ਜੁਤੀ ਦਾ ਮਸਲਾ ਨਹੀਂ। ਜਵਾਕਾਂ ਨੂੰ ਭਟਕਾ ਕੇ ਉਹਨੇ ਇੱਥੇ ਦੰਗਾ ਕਰਵਾਇਆ। ਜਵਾਕਾਂ ਦਾ ਕੋਈ ਕਸੂਰ ਨਹੀਂ, ਛੋਟੀ ਉਮਰ ਦੇ ਬੱਚੇ ਸੀ, ਉਹਨਾਂ ਨੂੰ ਮਾਫ ਕੀਤਾ ਜਾਵੇ। ਮੈਂ ਤਾਂ ਇਹੀ ਕਹਿਣਾ ਸਰਕਾਰ ਨੂੰ।
ਇਹਨੂੰ ਸਜ਼ਾ ਮਿਲੇ।
ਤੇ ਜਦੋਂ ਵੀ ਸਾਡੇ ਧਿਆਨ ਚ ਆਉਂਦਾ, ਅਸੀਂ ਟਾਈਮ ਟਾਈਮ ਤੇ ਅਸੀਂ